Bollywood actor Sooraj Pancholi ਦੇ ਨਾਲ ਵਾਪਰਿਆ ਹਾਦਸਾ, ਫਿਲਮ ਸ਼ੂਟ ਦੌਰਾਨ ਲੱਗੀਆਂ ਗੰਭੀਰ ਸੱਟਾਂ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਬਾਲੀਵੁੱਡ ਦੀ ਗੱਲ ਕਰੀਏ ਤੇ ਬਹੁਤ ਸਾਰੇ ਸਿਤਾਰੇ ਜਦੋਂ ਸ਼ੂਟ ਕਰਦੇ ਨੇ ਆਪਣੀ ਫਿਲਮ ਦਾ, ਤੇ ਕਈ ਵਾਰ ਐਕਸ਼ਨ ਸੀਨ ਕਰਦਿਆਂ ਉਹਨਾਂ ਦੇ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ, ਜਿਸ ਕਰਕੇ ਉਹ ਜ਼ਖਮੀ ਹੋ ਜਾਂਦੇ ਨੇ। ਤੇ ਅੱਜ ਜਿਸ ਐਕਟਰ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਆ ਜੀ ਆਦਿੱਤਿਆ ਪੰਚੋਲੀ ਦੇ ਬੇਟੇ Sooraj Pancholi, ਜੋ ਕਿ ਆਪਣੀ ਅਪਕਮਿੰਗ ਫਿਲਮ ਦੇ ਲਈ ਸ਼ੂਟ ਕਰ ਰਹੇ ਸਨ, ਤਾਂ ਇਸ ਦੌਰਾਨ ਉਹਨਾਂ ਦੇ ਸੱਟਾਂ ਲੱਗ ਗਈਆਂ, ਗੰਭੀਰ ਜ਼ਖਮੀ ਹੋ ਗਏ। ਦੱਸ ਦਈਏ ਕਿ Sooraj Pancholi ਜੋ ਨਾ ਆਪਣੀ upcoming film Kesari Veer legend of Somnath the shooting ਕਰ ਰਹੇ ਸਨ, ਇਸ ਦੌਰਾਨ ਉਹਨਾਂ ਦੇ ਨਾਲ ਇੱਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਿੱਚ ਐਕਟਰ ਨੂੰ ਕਈ ਸੱਟਾਂ ਲੱਗ ਗਈਆਂ। ਇਹ ਹਾਦਸਾ ਇੱਕ ਐਕਸ਼ਨ ਸੀਨ ਦੌਰਾਨ ਵਾਪਰਿਆ, ਜਿਸ ਵਿੱਚ ਐਕਟਰ ਦੇ ਪੈਰਾਂ ਕੋਲ ਇੱਕ ਧਮਾਕਾ ਹੋਇਆ, ਜਿਸ ਕਾਰਨ ਉਹਨਾਂ ਦੇ ਗੰਭੀਰ ਸੱਟਾਂ ਲੱਗ ਗਈਆਂ। ਦੱਸ ਦਈਏ ਕਿ ਜਾਣਕਾਰੀ ਅਨੁਸਾਰ ਐਕਟਰ ਦੀ ਹਾਲਤ ਦੀ ਨਿਗਰਾਨੀ ਕਰਨ ਅਤੇ ਉਸ ਨੂੰ ਜਲਦੀ ਠੀਕ ਹੋਣ ਦੇ ਵਿੱਚ ਮਦਦ ਕਰਨ ਲਈ ਸੈੱਟ ਉੱਤੇ ਇੱਕ ਮੈਡੀਕਲ ਟੀਮ ਮੌਜੂਦ ਸੀ, ਤਾਂ ਜੋ ਸ਼ੂਟਿੰਗ ਜਾਰੀ ਰੱਖ ਸਕੀਏ। ਇਸ ਦੇ ਨਾਲ ਦੱਸ ਦਈਏ ਕਿ ਮੀਡੀਆ ਰਿਪੋਰਟਸ ਅਕੋਰਡਿੰਗ ਆਤਿਸ਼ਬਾਜ਼ੀ ਦਾ ਧਮਾਕਾ ਹੋਇਆ ਸੀ, ਜਿਸ ਕਾਰਨ ਐਕਟਰ ਜਦੋਂ ਸ਼ੂਟ ਕਰ ਰਹੇ ਸਨ ਤਾਂ ਇਹ ਆਤਿਸ਼ਬਾਜ਼ੀ ਉਹਨਾਂ ਦੇ ਪੈਰਾਂ ਦੇ ਨੇੜਿਓਂ ਨਿਕਲਦੀ ਹੈ, ਜਿਸ ਕਰਕੇ ਉਹਨਾਂ ਦੇ ਸੱਟਾਂ ਲੱਗੀਆਂ। ਇਸੇ ਕਰਕੇ ਐਕਟਰ ਦੇ ਤੇਜ਼ ਦਰਦ ਹੋਣਾ ਸ਼ੁਰੂ ਹੋ ਗਿਆ। ਬਰਨਿੰਗ ਦੇ ਬਾਵਜੂਦ ਐਕਟਰ ਦੇ ਵੱਲੋਂ ਬ੍ਰੇਕ ਨਹੀਂ ਲਈ ਗਈ ਤੇ ਆਪਣੇ ਸ਼ਡਿਊਲ ਦੌਰਾਨ ਸ਼ੂਟਿੰਗ ਨੂੰ ਜਾਰੀ ਰੱਖਿਆ ਗਿਆ। ਤਾਂ ਦੱਸ ਦਈਏ, ਆਦਿੱਤਿਆ ਪੰਚੋਲੀ ਦੇ ਬੇਟੇ Sooraj Pancholi ਜੋ ਕਿ ਆਪਣੀ upcoming film Kesari Veer legend of Somnath the shoot ਕਰ ਰਹੇ ਸਨ, ਤਾਂ ਇਸੇ ਦੌਰਾਨ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ ਸੀ। ਔਰ Sooraj Pancholi ਦੀ ਗੱਲ ਕਰੀਏ ਤੇ ਉਹ ਆਪਣੀ ਪ੍ਰੋਫੈਸ਼ਨਲ ਜ਼ਿੰਦਗੀ ਤੋਂ ਜ਼ਿਆਦਾ ਪਰਸਨਲ ਜ਼ਿੰਦਗੀ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਨੇ। ਜਦੋਂ ਉਹਨਾਂ ਦਾ ਅਫੇਅਰ ਸੀ ਜੀਆ ਖਾਨ ਦੇ ਨਾਲ, ਤਾਂ ਇਸੇ ਦੌਰਾਨ ਜਦੋਂ ਐਕਟਰਸ ਦੇ ਵੱਲੋਂ ਸੁਸਾਈਡ ਕੀਤਾ ਜਾਂਦਾ ਹੈ ਤੇ ਐਕਟਰ ਉਸੇ ਦੌਰਾਨ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆਏ ਸੀ। ਉਹਨਾਂ ਨੂੰ ਕਈ ਟਾਈਮ ਤੱਕ ਪੁਲਿਸ ਦੇ ਚੌਂਕੀ ਦੇ ਆਲੇ ਦੁਆਲੇ ਚੱਕਰ ਵੀ ਕੱਟਣੇ ਪਏ ਸੀ। ਤਾਂ ਇਸ ਕਰਕੇ ਕਈ ਟਾਈਮ ਤੱਕ ਤਾਂ ਉਹਨਾਂ ਨੂੰ ਬਾਲੀਵੁੱਡ ਦੇ ਵਿੱਚ ਕੰਮ ਨਹੀਂ ਦਿੱਤਾ ਗਿਆ, ਪਰ ਕਹਿ ਸਕਦੇ ਆ ਕਿ ਹੁਣ ਉਹਨਾਂ ਦੇ ਵੱਲੋਂ ਜੋ ਆ ਵਾਪਸੀ ਵੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਸ਼ੂਟਿੰਗ ਜੋ ਆ ਕੇਸਰੀ ਵੀਰ ਲੈਜੈਂਡ ਆਫ ਸੋਮਨਾਥ ਦੀ ਕੀਤੀ ਜਾ ਰਹੀ ਸੀ, ਤਾਂ ਇਸੇ ਦੌਰਾਨ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਦਾ ਹੈ। ਪਰ ਐਕਟਰ ਦੇ ਵੱਲੋਂ ਹਿੰਮਤ ਨਾ ਹਾਰਦਿਆਂ ਹੋਇਆਂ ਸ਼ੂਟਿੰਗ ਜੋ ਆ ਜਾਰੀ ਰੱਖੀ ਜਾਂਦੀ ਹੈ, ਤਾਂ ਜੋ ਕੰਮ ਜੋ ਆ ਫਿਲਮ ਦਾ ਪੂਰਾ ਹੋ ਸਕੇ। Bollywood actor Sooraj Pancholi ਦੇ ਨਾਲ ਵਾਪਰਿਆ ਹਾਦਸਾ, ਫਿਲਮ ਸ਼ੂਟ ਦੌਰਾਨ ਲੱਗੀਆਂ ਗੰਭੀਰ ਸੱਟਾਂ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਬਾਲੀਵੁੱਡ ਦੀ ਗੱਲ ਕਰੀਏ ਤੇ ਬਹੁਤ ਸਾਰੇ ਸਿਤਾਰੇ ਜਦੋਂ ਸ਼ੂਟ ਕਰਦੇ ਨੇ ਆਪਣੀ ਫਿਲਮ ਦਾ, ਤੇ ਕਈ ਵਾਰ ਐਕਸ਼ਨ ਸੀਨ ਕਰਦਿਆਂ ਉਹਨਾਂ ਦੇ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ, ਜਿਸ ਕਰਕੇ ਉਹ ਜ਼ਖਮੀ ਹੋ ਜਾਂਦੇ ਨੇ। ਤੇ ਅੱਜ ਜਿਸ ਐਕਟਰ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਉਹ ਆ ਜੀ ਆਦਿੱਤਿਆ ਪੰਚੋਲੀ ਦੇ ਬੇਟੇ Sooraj Pancholi, ਜੋ ਕਿ ਆਪਣੀ ਅਪਕਮਿੰਗ ਫਿਲਮ ਦੇ ਲਈ ਸ਼ੂਟ ਕਰ ਰਹੇ ਸਨ ਤਾਂ ਇਸ ਦੌਰਾਨ ਉਹਨਾਂ ਦੇ ਸੱਟਾਂ ਲੱਗ ਗਈਆਂ, ਗੰਭੀਰ ਜ਼ਖਮੀ ਹੋ ਗਏ। ਦੱਸ ਦਈਏ ਕਿ Sooraj Pancholi ਜੋ ਨਾ ਆਪਣੀ upcoming film Kesari Veer Legend of Somnath the shooting ਕਰ ਰਹੇ ਸਨ, ਇਸ ਦੌਰਾਨ ਉਹਨਾਂ ਦੇ ਨਾਲ ਇੱਕ ਹਾਦਸਾ ਵਾਪਰ ਗਿਆ। ਇਸ ਹਾਦਸੇ ਦੇ ਵਿੱਚ ਐਕਟਰ ਨੂੰ ਕਈ ਸੱਟਾਂ ਲੱਗ ਗਈਆਂ। ਇਹ ਹਾਦਸਾ ਇੱਕ ਐਕਸ਼ਨ ਸੀਨ ਦੌਰਾਨ ਵਾਪਰਿਆ, ਜਿਸ ਵਿੱਚ ਐਕਟਰ ਦੇ ਪੈਰਾਂ ਕੋਲ ਇੱਕ ਧਮਾਕਾ ਹੋਇਆ, ਜਿਸ ਕਾਰਨ ਉਹਨਾਂ ਦੇ ਗੰਭੀਰ ਸੱਟਾਂ ਲੱਗ ਗਈਆਂ। ਦੱਸ ਦਈਏ ਕਿ ਜਾਣਕਾਰੀ ਅਨੁਸਾਰ ਐਕਟਰ ਦੀ ਹਾਲਤ ਦੀ ਨਿਗਰਾਨੀ ਕਰਨ ਅਤੇ ਉਸ ਨੂੰ ਜਲਦੀ ਠੀਕ ਹੋਣ ਦੇ ਵਿੱਚ ਮਦਦ ਕਰਨ ਲਈ ਸੈੱਟ ਉੱਤੇ ਇੱਕ ਮੈਡੀਕਲ ਟੀਮ ਮੌਜੂਦ ਸੀ ਤਾਂ ਜੋ ਸ਼ੂਟਿੰਗ ਜਾਰੀ ਰੱਖ ਸਕੀਏ। ਇਸ ਦੇ ਨਾਲ ਦੱਸ ਦਈਏ ਕਿ ਮੀਡੀਆ ਰਿਪੋਰਟਸ ਅਕੋਰਡਿੰਗ ਆਤਿਸ਼ਬਾਜ਼ੀ ਦਾ ਧਮਾਕਾ ਹੋਇਆ ਸੀ, ਜਿਸ ਕਾਰਨ ਐਕਟਰ ਜਦੋਂ ਸ਼ੂਟ ਕਰ ਰਹੇ ਸਨ ਤਾਂ ਇਹ ਆਤਿਸ਼ਬਾਜ਼ੀ ਉਹਨਾਂ ਦੇ ਪੈਰਾਂ ਦੇ ਨੇੜਿਓਂ ਨਿਕਲਦੀ ਹੈ, ਜਿਸ ਕਰਕੇ ਉਹਨਾਂ ਦੇ ਸੱਟਾਂ ਲੱਗੀਆਂ। ਇਸੇ ਕਰਕੇ ਐਕਟਰ ਦੇ ਤੇਜ਼ ਦਰਦ ਹੋਣਾ ਸ਼ੁਰੂ ਹੋ ਗਿਆ। ਬਰਨਿੰਗ ਦੇ ਬਾਵਜੂਦ ਐਕਟਰ ਦੇ ਵੱਲੋਂ ਬ੍ਰੇਕ ਨਹੀਂ ਲਈ ਗਈ ਤੇ ਆਪਣੇ ਸ਼ਡਿਊਲ ਦੌਰਾਨ ਸ਼ੂਟਿੰਗ ਨੂੰ ਜਾਰੀ ਰੱਖਿਆ ਗਿਆ। ਤਾਂ ਦੱਸ ਦਈਏ ਆਦਿੱਤਿਆ ਪੰਚੋਲੀ ਦੇ ਬੇਟੇ Sooraj Pancholi ਜੋ ਕਿ ਆਪਣੀ upcoming film Kesari Veer Legend of Somnath the shoot ਕਰ ਰਹੇ ਸਨ ਤਾਂ ਇਸੇ ਦੌਰਾਨ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ ਸੀ। ਉੱਥੇ Sooraj Pancholi ਦੀ ਗੱਲ ਕਰੀਏ ਤੇ ਉਹ ਆਪਣੀ ਪ੍ਰੋਫੈਸ਼ਨਲ ਜ਼ਿੰਦਗੀ ਤੋਂ ਜ਼ਿਆਦਾ ਪਰਸਨਲ ਜ਼ਿੰਦਗੀ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਨੇ। ਜਦੋਂ ਉਹਨਾਂ ਦਾ ਅਫੇਅਰ ਸੀ ਜੀਆ ਖਾਨ ਦੇ ਨਾਲ, ਤਾਂ ਇਸੇ ਦੌਰਾਨ ਜਦੋਂ ਐਕਟਰਸ ਦੇ ਵੱਲੋਂ ਸੁਸਾਈਡ ਕੀਤਾ ਜਾਂਦਾ ਹੈ ਤੇ ਐਕਟਰ ਉਸੇ ਦੌਰਾਨ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਆਏ ਸੀ। ਉਹਨਾਂ ਨੂੰ ਕਈ ਟਾਈਮ ਤੱਕ ਪੁਲਿਸ ਦੇ ਚੌਂਕੀ ਦੇ ਆਲੇ ਦੁਆਲੇ ਚੱਕਰ ਵੀ ਕੱਟਣੇ ਪਏ ਸੀ। ਤਾਂ ਇਸ ਕਰਕੇ ਕਈ ਟਾਈਮ ਤੱਕ ਤਾਂ ਉਹਨਾਂ ਨੂੰ ਬਾਲੀਵੁੱਡ ਦੇ ਵਿੱਚ ਕੰਮ ਨਹੀਂ ਦਿੱਤਾ ਗਿਆ, ਪਰ ਕਹਿ ਸਕਦੇ ਆ ਕਿ ਹੁਣ ਉਹਨਾਂ ਦੇ ਵੱਲੋਂ ਜੋ ਵਾਪਸੀ ਵੀ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਸ਼ੂਟਿੰਗ ਜੋ ਆ ਕੇਸਰੀ ਵੀਰ ਲੈਜੈਂਡ ਆਫ ਸੋਮਨਾਥ ਦੀ ਕੀਤੀ ਜਾ ਰਹੀ ਸੀ ਤਾਂ ਇਸੇ ਦੌਰਾਨ ਉਹਨਾਂ ਦੇ ਨਾਲ ਇਹ ਹਾਦਸਾ ਵਾਪਰਦਾ ਹੈ। ਪਰ ਐਕਟਰ ਦੇ ਵੱਲੋਂ ਹਿੰਮਤ ਨਾ ਹਾਰਦਿਆਂ ਹੋਇਆਂ ਸ਼ੂਟਿੰਗ ਜੋ ਆ ਜਾਰੀ ਰੱਖੀ ਜਾਂਦੀ ਹੈ ਤਾਂ ਜੋ ਕੰਮ ਜੋ ਆ ਫਿਲਮ ਦਾ ਪੂਰਾ ਹੋ ਸਕੇ।